ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ? ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਚਾਚੇ ਤਾਇਆਂ ਦੀ, ਜਿਹੜੀਆਂ ਅੱਜ ਦੇ ਟਾਈਮ 'ਚ ਦੂਰੀਆਂ ਪਾ ਕੇ ਆਪਾਂ ਬੈਠੇ ਨੇ। ਅੱਜ ਮੈਂ ਗੱਲ ਕਰਾਂਗਾ ਦਿਲ ਤੋਂ। ਤਾਂ ਹਮੇਸ਼ਾ ਮੇਰੀ ਵੀਡੀਓ 'ਚ ਗੱਲ ਮੈਂ ਕੀਤੀ ਹੈ ਰਿਸ਼ਤੇ ਜੋੜਨ ਦੀ, ਨਾ ਕਿ ਤੋੜਨ ਦੀ। ਸ਼ੁਰੂ ਵੀ ਕਰਦਾ ਵੀਡੀਓ ਆਪਣੇ ਤੋਂ ਹੀ, ਕਿਉਂਕਿ ਇਹ ਕਹਾਣੀ ਹਰ ਘਰ ਦੀ ਹੈ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਕਿ ਆਪਣਾ ਜਿਹੜਾ ਬਚਪਨ ਲੰਘਿਆ ਨਾ, ਜੋ ਆਪਣਾ ਬਚਪਨ ਲੰਘਿਆ ਨਾ, ਉਹਦੇ ਵਰਗੀ ਕੋਈ ਰੀਸ ਨਹੀਂ। ਪਰ ਆਪਣਾ ਬਚਪਨ ਇਦਾਂ ਦਾ ਸੀ ਕਿ ਆਪਣੇ ਚਾਚੇ ਤਾਇਆਂ ਦੇ ਘਰ ਖਾਣਾ ਪੀਣਾ, ਉਹਨਾਂ ਘਰ ਖੇਡਣਾ, ਅੱਧੀ ਅੱਧੀ ਰਾਤ ਉਹਨਾਂ ਘਰ ਟੀਵੀ ਦੇਖਣਾ, ਇੱਕ ਸਬਜ਼ੀ ਦੀ ਕੌਲੀ ਆਪਣੇ ਘਰੋਂ ਲੈ ਕੇ ਜਾਣੀ ਉੱਧਰ ਤੇ ਉੱਧਰੋਂ ਲੈ ਕੇ ਆਣੀ ਇੱਧਰ ਆਪਣੀ ਸਾਈਡ ਤੇ। ਤੇ ਇੰਨਾ ਪਿਆਰ ਸੀ ਕਿ ਕੋਈ ਗੱਲਬਾਤ ਨਹੀਂ, ਇੱਕਦਮ ਘੁਲ ਮਿਲ ਕੇ ਰਹਿਣਾ, ਕਿਤੇ ਉਹਨਾਂ ਘਰ ਹੀ ਸੋ ਜਾਣਾ, ਕੋਈ ਉਹੋ ਜਿਹੀ ਗੱਲ ਨਹੀਂ। ਇੰਨਾ ਉਹਨਾਂ ਦੇ ਬੱਚਿਆਂ ਨਾਲ ਪਿਆਰ ਸੀ ਜਿਹੜਾ ਬਿਆਨ ਨਹੀਂ ਕਰ ਸਕਦੇ। ਪਿਆਰ ਉਹ ਅੱਜ ਵੀ ਹੈਗਾ, ਪਿਆਰ ਨਹੀਂ ਘੱਟ ਹੋਇਆ, ਪਰ ਕਿਤੇ ਨਾ ਕਿਤੇ ਸਾਡੇ 'ਚ ਇੰਨੀਆਂ ਕੁ ਦੂਰੀਆਂ ਪੈ ਗਈਆਂ ਕਿ ਆਪਾਂ ਆਪਣਾ ਜਿਹੜਾ ਪਿਆਰ ਆ ਨਾ, ਜਿਹੜਾ ਆਪਣਾ ਅਸੀਂ ਖੁੱਲ੍ਹ ਕੇ ਕਿਸੇ ਨੂੰ ਦੱਸ ਨਹੀਂ ਸਕਦੇ ਜਾਂ ਖੁੱਲ੍ਹ ਕੇ ਕਿਸੇ ਨੂੰ ਅਸੀਂ ਮਿਲ ਨਹੀਂ ਸਕਦੇ। ਅੱਜ ਦੇ ਟਾਈਮ 'ਚ ਸਾਡਾ ਆਪਣੇ ਚਾਚੇ ਤਾਇਆਂ ਦੇ ਘਰ ਜਾਣਾ ਵੀ ਔਖਾ ਹੋਇਆ। ਪਤਾ ਨਹੀਂ ਸਾਨੂੰ ਕਿਹੜੀ ਚੀਜ਼ ਰੋਕ ਲੈਂਦੀ ਹੈ ਕਿ ਆਪਾਂ ਜਦੋਂ ਅਸੀਂ ਬਾਹਰੋਂ ਵੀ ਕਿਤੇ ਕੰਮ ਕਾਰ ਤੋਂ ਜਾਈਦਾ ਤੇ ਆਪਾਂ ਬਾਹਰੋਂ ਬਾਹਰ ਹੀ ਮਿਲੀਦਾ, ਤੇ ਬਾਹਰੋਂ ਦੂਰੋਂ ਦੂਰੀ ਜੇ ਕੋਈ ਮਿਲ ਗਿਆ ਤਾਂ ਸਤਿ ਸ਼੍ਰੀ ਅਕਾਲ ਬੁਲਾ ਤੀ, ਜੇ ਕੋਈ ਨਹੀਂ ਮਿਲਿਆ ਤਾਂ ਨਹੀਂ ਬੁਲਾਈ। ਇੱਦਾਂ ਦਾ ਅੱਜ ਦੇ ਟਾਈਮ 'ਚ ਆਪਣਾ ਸੁਭਾਅ ਹੋ ਗਿਆ। ਇਕੱਲਾ ਮੇਰਾ ਨਹੀਂ, ਸਾਰਿਆਂ ਦਾ ਹੀ ਹੈ। ਇਹ ਫਰਕ ਪੈਂਦਾ ਕਿੱਥੋਂ ਆ ਤੇ ਪਿਆ ਕਿਉਂ ਆ ਤੇ ਨਹੀਂ ਪੈਣਾ ਚਾਹੀਦਾ? ਆਓ ਆਪਾਂ ਗੱਲ ਕਰਦੇ ਹਾਂ ਚੰਗੀ ਤਰ੍ਹਾਂ। ਜੇ ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਲੱਗੇ ਤਾਂ ਪਹਿਲਾਂ ਹੀ ਮਾਫੀ ਮੰਗਣਾ, ਕਿਉਂਕਿ ਮੈਨੂੰ ਪਤਾ ਕਿ ਇਹ ਜ਼ਿਆਦਾਤਰ ਮੇਰੀਆਂ ਗੱਲਾਂ ਪਸੰਦ ਨਹੀਂ ਆਉਣੀਆਂ ਕਿਸੇ ਨੂੰ, ਕਿਉਂਕਿ ਜਿਹੜਾ ਪਹਿਲਾਂ ਟਾਈਮ ਸੀ ਉਹ ਅੱਜ ਨਹੀਂ ਰਿਹਾ, ਜਿਹੜਾ ਅੱਜ ਦਾ ਟਾਈਮ ਆ ਉਹ ਅੱਗੇ ਨਹੀਂ ਰਹਿਣਾ। ਤੇ ਤੁਸੀਂ ਆਪ ਹੀ ਸੋਚੋ, ਜੇ ਅੱਜ ਆਪਾਂ ਇੰਨੀ ਦੂਰ ਦੂਰ ਆਪਣੇ ਰਿਸ਼ਤਿਆਂ ਤੋਂ, ਤੇ ਕੱਲ੍ਹ ਨੂੰ ਸਾਡੇ ਬੱਚੇ ਜਿਹੜੇ ਉਹ ਕਿੰਨੀ ਦੂਰ ਜਾਣਗੇ। ਮੈਂ ਨਹੀਂ ਚਾਹੁੰਦਾ ਕਿ ਆਪਣੇ ਰਿਸ਼ਤੇ ਇੰਨੇ ਫਿੱਕੇ ਪੈ ਜਾਣ, ਇੰਨੇ ਦੂਰ ਦੂਰ ਹੋ ਜਾਣ। ਮੈਂ ਚਾਹੁੰਦਾ ਕਿ ਸਾਰੇ ਇਕੱਠੇ ਰਹਿਣ। ਹਾਂ, ਕਰਨਾ ਕਰਨਾ ਕਰਾਉਣਾ ਸਭ ਨੇ ਆਪਣਾ ਆਪਣਾ, ਕਮਾ ਕੇ ਖਾਣਾ ਸਾਰਿਆਂ ਨੇ ਆਪਣਾ ਆਪਣਾ। ਸਾਡੀਆਂ ਇਹ ਲੜਾਈਆਂ ਨਾ ਘਰਾਂ ਦੀਆਂ ਬਿਲਕੁਲ ਛੋਟੀਆਂ ਜਿਹੀਆਂ, ਪਰ ਆਪਾਂ ਇਹਨੂੰ ਮੁਕਾਉਣਾ ਨਹੀਂ ਚਾਹੁੰਦੇ। ਨਾ ਇੱਥੇ ਗਲਤੀ ਮੁੰਡਿਆਂ ਦੀ ਹੈ ਤੇ ਨਾ ਇੱਥੇ ਗਲਤੀ ਸਿਆਣਿਆਂ ਦੀ ਹੈ, ਬਜ਼ੁਰਗ ਜਿਹੜੇ ਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਸਾਡਾ ਪਰਿਵਾਰ ਜਿਹੜਾ ਖੂਨ ਦਾ ਰਿਸ਼ਤਾ ਉਹ ਅਲੱਗ-ਅਲੱਗ ਹੋਵੇ, ਨਹੀਂ ਚਾਹੁੰਦਾ ਕੋਈ ਦਿਲੋਂ। ਪਰ ਜਦੋਂ, ਗੁੱਸਾ ਨਾ ਕਰਿਓ, ਜਦੋਂ ਇਹ ਘਰ ਅੱਜ ਕੱਲ੍ਹ ਦੀਆਂ ਕੁੜੀਆਂ ਨਾ ਜਿਹੜੀਆਂ ਜਿਹੜੀਆਂ ਜਾਂ ਵਿਆਹ ਕੇ ਆਉਂਦੀਆਂ, ਜਾਂ ਮਾਵਾਂ ਜਾਂ ਚਾਚੀਆਂ ਤਾਈਆਂ ਲਾ ਲਓ ਤੁਸੀਂ, ਉਹ ਪਹਿਲੇ ਦੇ ਸਮੇਂ 'ਚ ਬਹੁਤ ਹੀ ਵਧੀਆ ਸੀ, ਅੱਜ ਵੀ ਵਧੀਆ, ਆਦਰ ਮਾਣ ਸਤਿਕਾਰ ਕਰੀਦਾ, ਪਰ ਅੱਜ ਦੇ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਉਹਨਾਂ ਨੇ ਵੀ ਆਪਣੇ ਆਪ ਨੂੰ ਚੇਂਜ ਕਰ ਲਿਆ। ਉਹਦਾ ਵੱਡਾ ਕਾਰਨ ਆ ਜਿਹੜੀਆਂ ਦੂਜੇ ਘਰੋਂ ਆਉਂਦੀਆਂ ਸਾਡੇ ਘਰ ਵਿਆਹ ਕੇ, ਤੁਸੀਂ ਮੰਨੋ ਨਾ ਮੰਨੋ, ਫਰਕ ਬੜਾ ਪੈਂਦਾ।
ਮੈਂ ਕਿਸੇ ਨੂੰ اوتھے ਮਾੜਾ ਨਹੀਂ ਕਹਿੰਦਾ, ਪਰ ਇਹ ਸੱਚੀਆਂ ਗੱਲਾਂ ਐ, ਕਰਦਾ ਕੋਈ ਨਹੀਂ ਐ। ਉਹ ਕਹਿੰਦੇ ਨੇ ਕਿ ਬੰਦੇ ਦੀ ਕਾਮਯਾਬੀ ਪਿੱਛੇ ਔਰਤ ਦਾ ਹੱਥ ਹੁੰਦਾ, ਹੈਨਾ? ਇਹ ਗੱਲ ਵੀ ਸਹੀ ਹੈ। ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਇੱਕ ਔਰਤ ਦਾ ਹੋਣਾ ਬੜਾ ਜ਼ਰੂਰੀ ਹੈ, ਪਰ ਹਰ ਇੱਕ ਦਾ ਸਤਿਕਾਰ ਕਰੀਦਾ, ਧੀਆਂ ਹੋਣ, ਕਿਸੇ ਦੇ ਨੌਹਾਂ ਹੋਣ, ਸਾਡੀਆਂ ਭੈਣਾਂ ਹੋਣ, ਮਾਵਾਂ ਹੋਣ, ਚਾਚੀਆਂ ਤਾਈਆਂ, ਸਾਰਿਆਂ ਨਾਲ ਬਹੁਤ ਪਿਆਰ ਹੈ। ਪਰ ਕਿਤੇ ਨਾ ਕਿਤੇ ਸਾਨੂੰ ਇਹ ਗੱਲ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਜਿਹੜੇ ਜੇ ਆਪਾਂ ਆਪਣੇ ਘਰ ਨੂੰ ਸਾਂਭ ਸਕਦੇ ਹਾਂ, ਜੇ ਆਣ ਕੇ ਆਪਾਂ ਆਪਣੇ ਘਰਾਂ ਨੂੰ ਵੱਡੇ ਵੱਡੇ ਬਣਾ ਸਕਦੇ ਹਾਂ, ਆਪਾਂ ਪੈਸੇ ਜੋੜ ਸਕਦੇ ਹਾਂ, ਤੇ ਕੀ ਗੱਲ ਆਪਾਂ ਰਿਸ਼ਤੇ ਨਹੀਂ ਜੋੜ ਸਕਦੇ? ਨਿੱਕੀਆਂ ਨਿੱਕੀਆਂ ਗੱਲਾਂ ਅੱਜ ਕੱਲ੍ਹ ਜਨਾਨੀਆਂ ਦੀਆਂ, ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਦੀ ਸਹਿਣ ਸ਼ਕਤੀ ਬੜੀ ਘੱਟ ਹੈ। ਮਤਲਬ ਜੇ ਕੋਈ ਵੀ ਗੱਲ ਕਹਿ ਦੇ ਤਾਂ ਉਹਦਾ ਗੁੱਸਾ ਹੀ ਕਰਨਾ। ਆਪਣੇ ਘਰਾਂ 'ਚ, ਟੱਬਰਾਂ 'ਚ, ਪਰਿਵਾਰਾਂ 'ਚ ਗੱਲਾਂ ਬੜੀਆਂ ਹੋ ਜਾਂਦੀਆਂ, ਇੱਥੋਂ ਤੱਕ ਕਿ ਲੜਾਈਆਂ ਵੀ ਹੋ ਜਾਂਦੀਆਂ। ਪਰ ਜ਼ਰੂਰੀ ਨਹੀਂ ਕਿ ਉਹਦਾ ਹੱਲ ਅਲੱਗ-ਅਲੱਗ ਹੀ ਹੋ ਜਾਣਾ, ਕਿਸੇ ਨੂੰ ਬੁਲਾਣਾ ਹੀ ਬੰਦ ਕਰ ਦੇਣਾ। ਤੁਹਾਡੀਆਂ ਨਿੱਕੀਆਂ ਨਿੱਕੀਆਂ ਲੜਾਈਆਂ, ਉਹ ਭਾਵੇਂ ਕਿਸੇ ਸਬਜ਼ੀ ਤੋਂ ਲੱਗੀ ਹੋ, ਉਹ ਭਾਵੇਂ ਇਦਾਂ ਹੀ ਕਿਸੇ ਨੇ ਮੈਨੂੰ ਆਂਦੇ ਜਾਂਦੇ ਬੁਲਾਇਆ ਨਹੀਂ, ਉਹ ਜਾਂ ਮੇਰੇ ਬਾਰੇ ਕਿਸੇ ਨੇ ਗੱਲ ਕਰਤੀ ਜਾਂ ਉੱਥੇ ਚੁਗਲੀ ਕਰਤੀ, ਲੜਾਈਆਂ ਬਸ ਇੰਨੀਆਂ ਕੀ, ਹੋਰ ਲੜਾਈਆਂ ਕਾਹਦੀਆਂ ਹੋਣੀਆਂ ਘਰਾਂ 'ਚ? ਨਿੱਕੀਆਂ ਨਿੱਕੀਆਂ ਲੜਾਈਆਂ ਨਾਲ ਤੁਸੀਂ ਕੀ ਕਹਿੰਦੇ ਕਿ ਭਰਾਵਾਂ ਨੂੰ ਵੰਡਿਆ, ਉਹਨਾਂ ਦੇ ਅੱਗੇ ਬੱਚਿਆਂ 'ਚ ਵੀ ਵੰਡ ਪਈ ਹੈ। ਕੋਈ ਕਿਸੇ ਦੇ ਘਰ ਵਿੱਚ ਆਣਾ ਜਾਣਾ ਨਹੀਂ ਚਾਹੁੰਦਾ, ਕੋਈ ਕਿਸੇ ਨੂੰ ਖੁੱਲ੍ਹ ਕੇ ਬੁਲਾਉਣਾ ਨਹੀਂ ਚਾਹੁੰਦਾ। ਇਹ ਸਾਨੂੰ ਸਮਝਣ ਦੀ ਲੋੜ ਆ ਤੇ ਇਹਨੂੰ ਚੰਗੀ ਤਰ੍ਹਾਂ ਸੁਧਾਰਨ ਦੀ ਲੋੜ ਹੈ। ਤੁਸੀਂ ਅੱਜ ਕੱਲ੍ਹ ਸੁਣਦੇ ਨਹੀਂ ਕਿ ਹਾਂ, ਪੰਜਾਬ 'ਚ ਇਕੱਠੇ ਹੋਵੋ ਸਾਰੇ, ਇੱਕ ਛੱਤ ਥੱਲੇ ਆਓ। ਜੇ ਆਪਾਂ ਪਿੰਡਾਂ ਵਿੱਚ, ਆਪਣੇ ਟੱਬਰਾਂ ਵਿੱਚ ਨਹੀਂ ਇਕੱਠੇ ਹੋਏ, ਆਪਣੇ ਪਰਿਵਾਰਾਂ 'ਚ ਵੀ ਨਹੀਂ ਇਕੱਠੇ ਹੋਏ, ਤੇ ਬਾਹਰ ਜਾ ਕੇ ਕੀ ਕਰਨਾ? ਜੇ ਆਪਣਾ ਆਪਣੇ ਪਰਿਵਾਰਾਂ 'ਚ, ਆਪਣੇ ਘਰਾਂ 'ਚ ਏਕਾ ਨਹੀਂ ਹੈ, ਤੇ ਹੋਰ ਆਪਾਂ ਕਿੱਥੇ ਏਕਾ ਦੱਸਣਾ ਜਾ ਕੇ ਆਪਣਾ? ਇਸ ਕਰਕੇ ਨਿੱਕੀਆਂ ਮੋਟੀਆਂ ਤੁਹਾਡੇ ਘਰਾਂ ਦੀਆਂ, ਕੋਈ ਸਬਜ਼ੀ ਦੀਆਂ, ਕੋਈ ਕਿਸੇ ਨੂੰ ਬੁਲਾਇਆ ਨਹੀਂ, ਚਲਾਇਆ ਨਹੀਂ, ਇਹ ਉਹ, ਇਹ ਨਿੱਕੀਆਂ ਨਿੱਕੀਆਂ ਗੱਲਾਂ ਸਾਈਡ ਤੇ ਕਰਕੇ ਮੇਰੇ ਹਿਸਾਬ ਨਾਲ ਤੇ ਆਪਾਂ ਨੂੰ ਸਾਰਿਆਂ ਨੂੰ ਹੌਲੀ ਹੌਲੀ ਕਰਕੇ ਇਕਜੁੱਟ ਹੋਣਾ ਚਾਹੀਦਾ। ਤੇ ਜੇ ਫਿੱਕਾਂ ਵੀ ਜਨਾਨੀਆਂ ਨੇ ਪਾਈਆਂ ਤੇ ਇਹਨੂੰ ਇਕੱਠਾ ਵੀ ਜਨਾਨੀਆਂ ਕਰ ਸਕਦੀਆਂ। ਇਸ ਕਰਕੇ ਜੇ ਮੇਰੀਆਂ ਭੈਣਾਂ ਜਾਂ ਭਾਬੀਆਂ, ਭਰਜਾਈਆਂ ਜੋ ਵੀ ਹੈ, ਸਾਰੇ ਇੱਕ ਦੂਜੇ ਨਾਲ ਇਹ ਮਾੜੀ ਮਾੜੀ ਨਿੱਕੀ ਨਿੱਕੀ ਗੱਲਾਂ ਨੂੰ ਛੱਡ ਕੇ ਆਪਣਾ ਪਿਆਰ ਵਧਾਓ, ਆਣਾ ਜਾਣਾ ਵਧਾਓ ਟੱਬਰਾਂ 'ਚ। ਘਰ ਅੱਜ ਦੇ ਟਾਈਮ 'ਚ ਹਰ ਕਿਸੇ ਦੇ ਘਰ ਧੀ ਪੁੱਤ ਆ ਸਿਆਣਾ, ਉਹ ਸਭ ਕਮਾਣ ਡੇ ਨੇ, ਆਪਣਾ ਆਪਣਾ ਵਧੀਆ ਗੁਜ਼ਾਰਾ ਕਰਨ ਡੇ ਨੇ। ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਦੇ ਕੰਮਾਂ 'ਚ ਬਰਕਤਾਂ ਪਾਏ, ਉਹਨਾਂ ਦੀਆਂ ਲੰਬੀਆਂ ਉਮਰਾਂ ਕਰੇ। ਮੇਰਾ ਵੀ ਦਿਲ ਬਹੁਤ ਕਰਦਾ ਕਿ ਮੈਂ ਆਪਣੇ ਚਾਚੇ ਤਾਏ ਦੇ ਘਰ ਜਾਵਾਂ, ਉੱਥੇ ਜਾ ਕੇ ਬਹਿ ਕੇ ਉਹਨਾਂ ਨਾਲ ਗੱਲਾਂ ਕਰਾਂ, ਜਾਂ ਉਹਨਾਂ ਘਰ ਬਹਿ ਕੇ ਉਹਨਾਂ ਨਾਲ ਚਾਹ ਪੀਵਾਂ। ਬਸ ਮੇਰੀ ਵੀਡੀਓ ਬਣਾਉਣ ਦਾ ਇੰਨਾ ਕੁ ਮਤਲਬ ਸੀ ਕਿ ਮੈਨੂੰ ਪਤਾ ਕਿ ਵੀਡੀਓ ਭਾਵੇਂ ਕਿਸੇ ਨੂੰ ਚੰਗੀ ਨਾ ਲੱਗੇ ਜਾਂ ਮੇਰੀਆਂ ਗੱਲਾਂ ਨਾ ਚੰਗੀਆਂ ਲੱਗੇ, ਪਰ ਇਹ ਸੱਚ ਹੈ, ਇਹ ਸੱਚਾਈ ਹੈ। ਆਪਾਂ ਨੂੰ ਇਹ ਚੀਜ਼ਾਂ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ।
ਸਾਡੇ ਘਰਾਂ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ, ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਬਾਕੀ ਜੇ ਮੈਂ ਕੁਝ ਵੀਡੀਓ 'ਚ ਗਲਤ ਬੋਲਿਆ ਹੋਏ ਜਾਂ ਮੇਰੀ ਗੱਲ ਕਿਸੇ ਨੂੰ ਬੁਰੀ ਲੱਗੀ ਹੋਏ, ਉਹਦੇ ਵਾਸਤੇ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਮੇਰਾ ਮਕਸਦ ਹਮੇਸ਼ਾ ਇੱਕੋ ਹੀ ਹੁੰਦਾ ਕਿ ਆਪਾਂ ਰਿਸ਼ਤੇ ਜੋੜ ਕੇ ਰੱਖੀਏ। ਬਾਕੀ ਵੀਡੀਓ ਸ਼ੇਅਰ ਕਰਨ ਦੇ ਪੈਸੇ ਨਹੀਂ ਲੱਗਦੇ ਯਾਰ। ਥੱਲੇ ਸ਼ੇਅਰ ਦਾ ਆਪਸ਼ਨ ਆਇਆ, ਸ਼ੇਅਰ ਕਰੋ। ਚਾਹੇ ਤੁਹਾਡਾ ਕੋਈ ਵੀ ਪੇਜ ਆ, ਫੇਸਬੁੱਕ ਆ, ਇੰਸਟਾਗ੍ਰਾਮ, ਕੋਈ ਵੀ ਹੈ, ਸ਼ੇਅਰ ਕਰਕੇ ਉੱਥੇ ਪੋਸਟ ਕਰ ਦਿਓ, ਬਸ ਹੋ ਗਿਆ। ਇਹੀ ਵੀਡੀਓ ਅੱਗੇ ਚਾਰ ਬੰਦੇ ਹੋਰ ਦੇਖ ਲੈਣਗੇ, ਹੋ ਸਕਦਾ ਕਿਸੇ ਨੂੰ ਵਿਚਾਰ ਮੇਰੇ ਚੰਗੇ ਲੱਗ ਜਾਣ। ਬਾਕੀ ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।